ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਸਾਡਾ ਪ੍ਰਬੰਧਕੀ ਕੰਪਲੈਕਸ ਸਬਡਿਵੀਜ਼ਨਲ ਇੱਥੇ ਬਸੇ ਪਠਾਣਾ ਦੇ ਵਿੱਚ ਬਣਨ ਜਾ ਰਿਹਾ ਹੈ ਤੇ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਕੰਮ ਦੀ ਕਿਉਂਕਿ ਤੁਹਾਨੂੰ ਪਤਾ ਕਿ ਬਹੁਤ ਸਮਾਂ ਲੱਗ ਜਾਂਦਾ ਹੈ ਲੀਗਲੀ ਪ੍ਰਕਿਰਿਆ ਤੋਂ ਨਿਕਲਣ ਦੇ ਲਈ ਤੇ ਟੈਂਡਰ ਹੋ ਗਏ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਕੰਪਲੀਟ ਕਰਕੇ ਅੱਜ ਉਹ ਬਣਨ ਜਾ ਰਿਹਾ ਤੇ ਸਾਰੇ ਸਾਡੇ ਡਿਪਾਰਟਮੈਂਟ ਦੇ ਐਕਸ਼ਨ ਸਾਹਿਬ ਜੇ ਆਈ ਸਾਹਿਬ ਜਿੰਨੇ ਵੀ ਟੈਕਨੀਕਲ ਡਿਪਾਰਟਮੈਂਟ ਤੋਂ ਸਾਥੀ ਆਏ ਨੇ ਉਹਨਾਂ ਸਾਰਿਆਂ ਨੂੰ ਵੀ ਜੀ ਆਇਆਂ ਕਹਿੰਦੇ ਤੇ ਸਾਰਿਆਂ ਨੂੰ ਇਹਦੀ ਮੁਬਾਰਕਬਾਦੀ ਦਿੰਦੇ ਆ ਕਿ ਇਹਨਾਂ ਨੇ ਬਹੁਤ ਹਿੰਮਤ ਕੀਤੀ ਹੈ ਸਾਡੇ ਸਾਰੇ ਡਿਪਾਰਟਮੈਂਟ ਨੇ ਤੇ ਸਾਡੇ ਸਾਰੇ ਸਾਥੀਆਂ ਨੇ ਅੱਜ ਅਸੀਂ ਗੁਰੂ ਮਹਾਰਾਜ ਦਾ ਊਟ ਅਸਰਾ ਲੈ ਕੇ ਸ਼ੁਰੂ ਕੀਤਾ ਅਰਦਾਸ ਕਰਕੇ ਕੰਮ ਸ਼ੁਰੂ ਕਰਾਂਗੇ ਕਿਉਂਕਿ ਬਿਰਤੀ ਨਾ ਜਾਏ ਜਨ ਕੀ ਅਰਦਾਸ ਜਦੋਂ ਮਹਾਰਾਜ ਦਾ ਨਾਮ ਲੈ ਕੇ ਆਪਾਂ ਕੰਮ ਸ਼ੁਰੂ ਕਰਦੇ ਹਾਂ ਅਰਚਨ ਦਿੱਕਤਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਸੋ ਆਪਾਂ ਚੰਗਾ ਕੰਮ ਕਰਨ ਦੇ ਲਈ ਜਾ ਰਹੇ ਹਾਂ ਬਸੀ ਪਠਾਣਾ ਦੇ ਵਿੱਚ ਇਹ ਪਹਿਲਾਂ ਐਦਾਂ ਦਾ ਕੰਮ ਹੈ ਜਿਹੜਾ ਹੁਣ ਤੱਕ ਨਾ ਹੋਇਆ ਹੈ ਨਾ ਕਦੇ ਇਸ ਦੇ ਬਾਰੇ ਵਿਚਾਰ ਚਰਚਾ ਹੋਈ ਤੋਂ ਉਹ ਬਸੀ ਪਠਾਣਾ ਦੇ ਸਾਡੇ ਸਾਥੀਆਂ ਨੂੰ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਤੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਨ੍ਹਾਂ ਨੇ ਇਹਦੀ ਰਾਸ਼ੀ ਜਿਹੜੀ ਆ ਉਹ ਵੀ ਬਹੁਤ ਪਹਿਲਾਂ ਹੀ ਜਾਰੀ ਕਰ ਦਿੱਤੀ ਸੀਗੀ ਤੇ ਕੁਝ ਕ ਟੈਕਨੀਕਲ ਦਿੱਕਤਾਂ ਹੋਣ ਕਰਕੇ ਜਿਹੜਾ ਇਹ ਆਪਣਾ ਕੰਮ ਹੈ ਥੋੜਾ ਉਹ ਬਾਅਦ ਚ ਸ਼ੁਰੂ ਹੋਇਆ ਪਰ ਹੁਣ ਇਹ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਨਾ ਇਹ ਜਿਹੜਾ ਉਪ ਮੰਡਲ ਕੰਪਲੈਕਸ ਹੈਗਾ ਇਹ ਨੇੜੇ ਇਸ ਕਰਕੇ ਬਣਾਇਆ ਗਿਆ ਕਿਉਂਕਿ ਇੱਥੇ ਬੱਸ ਸਟੈਂਡ ਵੀ ਨੇੜੇ ਪੈ ਜਾਂਦਾ ਇੱਥੇ ਸਾਡੇ ਆਈਟੀ ਵੀ ਨੇੜੇ ਆ ਇਹ ਸਾਰਾ ਪੁਲਿਸ ਸਟੇਸ਼ਨ ਨੇੜੇ ਹਰ ਚੀਜ਼ ਤੁਹਾਨੂੰ ਇਹਦੇ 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 ਛੇਤੀ ਮਿਲ ਜਾਊਗੀ ਅਸੀਂ ਇਹ ਮਨਜ਼ੂਰ ਕਰਵਾ ਕੇ ਸਾਰਾ ਟੈਂਡਰ ਵਗੈਰਾ ਜੋ ਹੋ ਚੁੱਕਿਆ ਇਹਦੀ ਲਾਗਤ ਜਿਹੜੀ ਆ ਉਹ 8 ਕਰੋੜ 62 ਲੱਖ ਦੀ ਜਿਹੜੀ ਲਾਗਤ ਲਗਤ ਹੈ ਇਹਦੀ ਤੋਂ ਬਣਣੀ 8 ਕਰੋੜ 62 ਲੱਖ ਦੀ ਲਾਗਤ ਹੈ ਤੇ ਇਹਦਾ ਟਾਈਮ ਵੀ ਬਾਉਂਡ ਕੀਤਾ ਗਿਆ 12 ਮਹੀਨਿਆਂ ਦੇ ਵਿੱਚ ਜਿਹੜਾ ਇਹ ਬਣ ਕੇ ਤਿਆਰ ਹੋ ਜਾਊਗਾ ਬੜੀ ਜਲਦੀ ਤੁਹਾਨੂੰ ਇਹ ਚੀਜ਼ ਬਣ ਕੇ ਜਿਹੜੀ ਆ ਉਹ ਤਿਆਰ ਹੋ ਜਾਊਗੀ ਤੇ ਇਹ 3.54 ਏਕੜ ਜ਼ਮੀਨ ਹੈ ਜਿਹੜੀ ਉਹ ਇਹਦੇ ਲਈ ਰਕਮੀ ਰੱਖੀ ਗਈ ਹੈ ਉਹਦੇ ਵਿੱਚ ਬਣਾਇਆ ਜਾ ਰਿਹਾ ਹੈ ਇਹਦੀ ਇਮਾਰਤ ਦਾ ਕੁੱਲ ਜਿਹੜਾ ਕਵਰਡ ਏਰੀਆ ਹੈਗਾ ਉਹ 27850 ਸਕੁਅਰ ਫੁੱਟ ਹੈਗਾ ਸੋ ਮੇਰੇ ਕਹਿਣ ਤੋਂ ਪਾਵੇ ਇੱਕ ਬਹੁਤ ਆਲੀਸ਼ਾਨ ਜਿਹੜਾ ਬਣ ਕੇ ਤਿਆਰ ਹੋ ਜੂਗਾ ਇਹਦੀਆਂ ਫੋਟੋਗ੍ਰਾਫੀ ਤੁਹਾਨੂੰ ਸ਼ੇਅਰ ਕਰ ਦਾਂਗੇ ਜਿੱਦਾਂ ਦਾ ਬਣਨਾ ਹੈਗਾ ਇਹ ਅਸੀਂ ਉਮੀਦ ਕਰਦੇ ਹਾਂ ਬੇਨਤੀ ਵੀ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਜਦੋਂ ਇਹ ਕੰਪਲੀਟ ਹੋ ਜਾਂਦਾ ਉਹ ਆਉਣ ਇੱਥੇ ਦੇਖਣ ਕਿਉਂਕਿ ਉਹਨਾਂ ਦੀ ਬਹੁਤ ਅੱਛੀ ਇਥੇ ਲਈ ਅਪਰੋਚ ਰਹੀ ਹੈ ਬਸੀ ਪਠਾਣਾ ਦੇ ਲਈ ਜਦੋਂ ਵੀ ਕੋਈ ਉਹਨਾਂ ਨੂੰ ਬੇਨਤੀ ਕੀਤੀ ਆ ਤਾਂ ਉਹਨਾਂ ਨੇ ਉਹ ਮੰਨੀ ਹੈਗੀ ਆ ਇਸ ਤਰ੍ਹਾਂ ਕਿ ਮੈਂ ਇਹਦੇ ਲਈ ਵੀ ਬੇਨਤੀ ਕਰੂੰਗਾ ਸੰਗਤ ਵੱਲੋਂ ਵੀ ਆਪਾਂ ਬੇਨਤੀ ਕਰਾਂਗੇ ਮੈਂ ਚਾਹੁੰਦਾ ਬੜੀ ਜਲਦੀ ਬਣ ਕੇ ਤਿਆਰ ਹੋ ਜਾਈਏ ਤੇ ਲੋਕਾਂ ਨੂੰ ਇਸ ਸਮਰਪਿਤ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਆਮ ਲੋਕ ਇਹਦੇ ਵਿੱਚ ਨੁਮਾਇੰਦਗੀਆਂ ਕਰਦੇ ਨੇ ਤੇ ਆਮ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣੀ ਜਾਂਦੀ ਆ ਸੋ ਇਸ ਕਰਕੇ ਇਹ ਸਾਰਾ ਕੁਝ ਆਮ ਲੋਕਾਂ ਨੂੰ ਸਮਰਪਿਤ ਹੈ ਮੈਂ ਧੰਨਵਾਦ ਕਰਦਾ ਹਾਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਇੱਕ ਆਮ ਆਦਮੀ ਪਾਰਟੀ ਬਣਾਈ ਉਸ ਤੋਂ ਬਾਅਦ ਉਹ ਪੂਰੀ ਲਹਿਰ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਚੱਲੀ ਫਿਰ ਹੌਲੀ-ਹੌਲੀ ਕਰਕੇ ਉਹ ਸਾਰੀ ਜਿਹੜੀ ਲਹਿਰ ਹੈ ਅੱਜ ਪੂਰੇ ਸਾਡੇ ਪੰਜਾਬ 'ਚ ਤਾਂ ਚੱਲ ਹੀ ਰਹੀ ਹੈ ਪੂਰੇ ਦੇਸ਼ 'ਚ ਜਿਹੜੀ ਆ ਹੋਰ ਵੱਧ ਰਹੀ ਹੈ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਅਸੀਂ ਐਮਐਲਏ ਬਣੇ ਆ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ ਸਾਡਾ ਫਰਜ਼ ਬਣਦਾ ਸੀਗਾ ਕਿ ਅਸੀਂ ਉਹਨਾਂ ਦਾ ਜਿਹੜਾ ਇੱਕ ਇੱਕ ਵੋਟ ਦਾ ਮੁੱਲ ਜਿਹੜਾ ਉਹ ਅਦਾ ਕਰੀਏ ਇਹ ਇਦਾਂ ਦਾ ਜਿਹੜਾ ਕੰਪਲੈਕਸ ਆ ਉਹ ਬਣ ਕੇ ਜਿਹੜਾ ਉਹ ਤਿਆਰ ਹੋ ਜਾਊਗਾ ਇਹਦੇ ਵਿੱਚ ਫੋਟੋਗ੍ਰਾਫ ਵੀ ਹੈਗੀ ਆ ਸੋ ਸਾਰਾ ਬਹੁਤ ਅੱਛਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਆਪਣੇ ਜਿਹੜੇ ਸ਼ਹਿਰ ਦੀਆਂ ਜੋ ਜੋ ਵੀ ਸਹੂਲਤਾਂ ਇਹਦੇ ਵਿੱਚ ਆਉਣਗੀਆਂ ਸ਼ਹਿਰ ਵਾਸੀਆਂ ਨੂੰ ਉਹਦਾ ਲਾਭ ਮਿਲੂਗਾ ਸੋ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਇਹ ਇਹ ਗਰਾਊਂਡ 2 ਇਹ ਇਹ ਬਣ ਜਾਣਾ ਹੈ ਤੇ ਤਕਰੀਬਨ ਸਾਰੇ ਆ ਜਾਣੇ ਆ ਤੇ ਇੱਕ ਪ੍ਰੋਵੀਜ਼ਨ ਆਪਾਂ ਹੋਰ ਵੀ ਛੱਡ ਕੇ ਰੱਖਾਂਗੇ ਹੀ ਨਹੀਂ ਹਾਂ ਫਿਊਚਰ ਐਕਸਟੈਂਸ਼ਨ ਵਾਸਤੇ ਪ੍ਰੋਵੀਜ਼ਨ ਰੱਖੀ ਹੈ ਯੈਸ ਫਿਊਚਰ ਐਕਸਟੈਂਸ਼ਨ ਵਾਸਤੇ ਵੀ ਆਪਾਂ ਪ੍ਰੋਵੀਜ਼ਨ ਰੱਖੀ ਆ ਤੇ ਪਾਰਕਿੰਗ ਏਰੀਆ ਵੀ ਰੱਖਿਆ ਸਾਰਾ ਮਤਲਬ ਤਕਰੀਬਨ ਇੱਕ ਬਹੁਤ ਵਧੀਆ ਜਿਹੜਾ ਆਪਾਂ ਕੰਪੈਕਸ ਆ ਉਹ ਬਣ ਕੇ ਤਿਆਰ ਹੋਊਗਾ ਤੇ ਸਾਡਾ ਸਾਰਾ ਡਿਪਾਰਟਮੈਂਟ ਜਿਹੜਾ ਮੈਂ ਇਸੇ ਕਰਕੇ ਅੱਜ ਇੱਥੇ ਬੁਲਾਇਆ ਮੈਂ ਕਿਹਾ ਚਲੋ ਆਪਾਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਸ਼ੁਰੂ ਕਰੀਏ ਅਰਦਾਸ ਕਰਕੇ ਸ਼ੁਰੂ ਕਰੀਏ ਤਾਂ ਸਾਰਾ ਜਿਹੜਾ ਪੂਰੀ ਇਮਾਨਦਾਰੀ ਦੇ ਤੰਦ ਹੀ ਦੇਣ ਵਾਲਾ ਕੰਮ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਆਪਾਂ ਸਾਰੇ ਰਲ ਕੇ ਜੋ ਵੀ ਦੇਖਰੇਖ ਜੋ ਵੀ ਯੋਗਦਾਨ ਆਪਾਂ ਪਾ ਸਕਦੇ ਹਾਂ ਨਾਲ ਉਹ ਕੀ ਦੇਖ ਕੇ ਅਗਰੀ ਆਇਆ ਕਰੀਏ ਉਹ ਤੁਹਾਡਾ ਆਪਣਾ ਹੈਗਾ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਬਸੇਪਖਾਣਾ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਬਹੁਤ-ਬਹੁਤ ਧੰਨਵਾਦ